ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਕ ਮੈਂ ਕਹਾਣੀ ਸੁਣਾਉਣ ਲੱਗੀ ਹਾਂ, ਇੱਕ ਇਨਸਾਨ ਜਿਸ ਨੇ ਸੋਨੇ ਦੀ ਇੱਛਾ ਕੀਤੀ। ਹੁਣ ਆਪਾਂ ਸ਼ੁਰੂ ਕਰਦੇ ਹਾਂ। ਬੇਬੀਲੋਨ ਦਾ ਰੱਥ ਬਣਾਉਣ ਵਾਲਾ ਬਰਸੀਨ ਬਹੁਤ ਪਰੇਸ਼ਾਨ ਸੀ। ਆਪਣੀ ਸੰਪਤੀ ਦੇ ਚਾਰੇ ਪਾਸੇ ਬਣੀ ਹੇਠਲੀ ਕੰਧ 'ਤੇ ਬੈਠ ਕੇ ਉਹ ਆਪਣੇ ਘਰ ਅਤੇ ਆਪਣੀ ਵਰਕਸ਼ਾਪ ਵੱਲ ਦੇਖ ਰਿਹਾ ਸੀ, ਜਿਸ ਵਿੱਚ ਇੱਕ ਸੰਪੂਰਨ ਰੱਥ ਤਿਆਰ ਖੜ੍ਹਾ ਸੀ। ਉਸ ਦੀ ਪਤਨੀ ਹਮੇਸ਼ਾ ਖੁੱਲ੍ਹੇ ਦਰਵਾਜ਼ੇ 'ਤੇ ਦਿਖਾਈ ਦੇ ਜਾਂਦੀ ਸੀ। ਉਸ ਦੀਆਂ ਨਜ਼ਰਾਂ ਤੋਂ ਪਤਾ ਲੱਗਾ ਸੀ ਕਿ ਭੋਜਨ ਵਾਲਾ ਥੈਲਾ ਖਾਲੀ ਸੀ ਅਤੇ ਉਸ ਨੇ ਰੱਥ ਦਾ ਕੰਮ ਪੂਰਾ ਕਰਨਾ ਸੀ। ਉਸ ਨੇ ਹਥੌੜਾ ਚਲਾਉਣਾ ਸੀ, ਪਾਲਿਸ਼ ਅਤੇ ਪੇਂਟ ਕਰਨਾ ਸੀ, ਚਮੜੇ ਦੇ ਪਹੀਆਂ ਨੂੰ ਚਾਰੇ ਪਾਸੇ ਚੜ੍ਹਾਉਣਾ ਸੀ ਅਤੇ ਇਸ ਨੂੰ ਅਮੀਰ ਗਾਹਕ ਨੂੰ ਦੇਣ ਲਈ ਤਿਆਰ ਕਰਨਾ ਸੀ ਤਾਂ ਕਿ ਉਹ ਇਸ ਨੂੰ ਲੈ ਸਕਣ। ਤਾਂ ਵੀ ਉਹਨਾਂ ਉਸ ਦਾ ਮੋਟਾ ਅਤੇ ਮਜ਼ਬੂਤ ਸਰੀਰ ਉਸ ਕੰਧ 'ਤੇ ਬੈਠਾ ਸੀ। ਉਸ ਦਾ ਧੀਮਾ ਦਿਮਾਗ ਇੱਕ ਅਜਿਹੀ ਸਮੱਸਿਆ ਨਾਲ ਜੂਝ ਰਿਹਾ ਸੀ ਜਿਸ ਦਾ ਉੱਤਰ ਪ੍ਰਾਪਤ ਕਰਨਾ ਮੁਸ਼ਕਲ ਸੀ। ਯੂਫਰੇਟਸ ਦੀ ਘਾਟੀ 'ਤੇ ਅੱਗ ਵਰਸਾਉਂਦਾ ਸੂਰਜ ਉਸ ਨੂੰ ਪਰੇਸ਼ਾਨ ਕਰ ਰਿਹਾ ਸੀ। ਪਸੀਨੇ ਦੀਆਂ ਬੂੰਦਾਂ ਉਸ ਦੀਆਂ ਭੌਂਆਂ 'ਤੇ ਆ ਕੇ ਉਸ ਦੀ ਛਾਤੀ ਦੇ ਸੰਘਣੇ ਵਾਲਾਂ 'ਤੇ ਤਿਪਕ ਰਹੀਆਂ ਸਨ। ਜਿਸ ਦੇ ਘਰ ਦੇ ਅੱਗੇ ਰਾਜੇ ਦੇ ਮਹਿਲ ਨੂੰ ਘੇਰਨ ਵਾਲੀਆਂ ਉੱਚੀਆਂ ਕੰਧਾਂ ਸਨ। ਨੇੜੇ ਬੇਲ ਦੇ ਮੰਦਰ ਦੀਆਂ ਰੰਗੀਨ ਮੀਨਾਰਾਂ ਸਨ ਜੋ ਨੀਲੇ ਅਸਮਾਨ ਵਿੱਚ ਪ੍ਰਵੇਸ਼ ਕਰ ਰਹੀਆਂ ਸਨ। ਅਜਿਹਾ ਵਿਸ਼ਾਲ ਸੁੰਦਰਤਾ ਦੇ ਸਾਹਮਣੇ ਉਸ ਦਾ ਸਧਾਰਨ ਘਰ ਸੀ ਅਤੇ ਵੈਸੇ ਕਈ ਲੋਕਾਂ ਦੇ ਘਰ ਸੀ ਜੋ ਹੋਰ ਵੀ ਸਧਾਰਨ ਸਨ। ਬੇਬੀਲੋਨ ਅਜਿਹੀ ਹੀ ਸੀ, ਵਿਸ਼ਾਲਤਾ ਅਤੇ ਸਧਾਰਨਤਾ ਦਾ ਸਮਾਵੇਸ਼, ਚਮਕਦੀ ਅਮੀਰੀ ਅਤੇ ਉਦਾਸ ਗਰੀਬੀ ਦਾ ਸੰਗਮ, ਜੋ ਨਾਲ-ਨਾਲ ਮਿਲ ਕੇ ਸ਼ਹਿਰ ਦੀਆਂ ਮਜ਼ਬੂਤ ਕੰਧਾਂ ਦੇ ਵਿਚਕਾਰ ਵਾਸ ਕਰ ਰਹੇ ਸਨ। ਜੇ ਉਸ ਨੇ ਪਿੱਛੇ ਦੇਖਿਆ ਹੁੰਦਾ ਤਾਂ ਪਤਾ ਲੱਗਦਾ ਕਿ ਉਸ ਦੇ ਪਿੱਛੇ ਅਮੀਰਾਂ ਦੇ ਰੌਲੇ ਪੈਂਦੇ ਰੱਥ ਜਾ ਰਹੇ ਸਨ ਅਤੇ ਆਸੇ-ਪਾਸੇ ਵਪਾਰੀ ਅਤੇ ਨੰਗੇ ਪੈਰ ਚੱਲਣ ਵਾਲੇ ਭਿਖਾਰੀ ਸਨ। ਅਮੀਰ ਲੋਕਾਂ ਨੂੰ ਵੀ ਰਾਜੇ ਦੇ ਕੰਮ ਦੇ ਲਈ ਪਾਣੀ ਢੋਂਦੇ ਗੁਲਾਮਾਂ ਲਈ ਰਾਹ ਖਾਲੀ ਕਰਨਾ ਪੈਂਦਾ ਸੀ, ਜੋ ਝੂਲਦੇ ਬਗੀਚਿਆਂ ਦੇ ਲਈ ਭਾਰੀ ਬੱਕਰੀ ਦੇ ਚਮੜੇ 'ਚ ਪਾਣੀ ਲਿਜਾ ਰਹੇ ਸਨ। ਬਰਸੀਮ ਆਪਣੀ ਸਮੱਸਿਆ 'ਚ ਇੰਨਾ ਜੂਝ ਗਿਆ ਸੀ ਕਿ ਉਸ ਨੂੰ ਰੁੱਝੇ ਹੋਏ ਸ਼ਹਿਰ ਦਾ ਕੋਈ ਰੌਲਾ ਸੁਣਾਈ ਨਹੀਂ ਦੇ ਰਿਹਾ ਸੀ। ਇੱਕ ਜਾਣੀ-ਪਛਾਣੀ ਬੰਸੂਰੀ ਦੀਆਂ ਤਾਰਾਂ 'ਚ ਆਉਂਦੇ ਸੰਗੀਤ ਨੇ ਉਸ ਨੂੰ ਮਾਨੋ ਨੀਂਦ 'ਚੋਂ ਜਗਾਇਆ। ਉਹ ਮੁੜਿਆ ਅਤੇ ਉਸ ਨੇ ਆਪਣਾ ਸਭ ਤੋਂ ਵਧੀਆ ਦੋਸਤ, ਸੰਗੀਤਕ ਕੋਬੀ ਦੇ ਸੰਵੇਦਨਸ਼ੀਲ ਅਤੇ ਮੁਸਕਰਾਉਂਦੇ ਹੋਏ ਚਿਹਰੇ ਵੱਲ ਦੇਖਿਆ। "ਮੇਰੇ ਵਧੀਆ ਦੋਸਤ, ਭਗਵਾਨ ਤੈਨੂੰ ਢੇਰ ਸਾਰੀ ਆਜ਼ਾਦੀ ਦੇਵੇ," ਕੋਬੀ ਨੇ ਸਲਾਮ ਕਰਦੇ ਹੋਏ ਕਿਹਾ, "ਪਰ ਫਿਰ ਵੀ ਅਜਿਹਾ ਲੱਗਦਾ ਹੈ ਕਿ ਉਹ ਇੰਨੇ ਦਿਆਲੂ ਹਨ ਕਿ ਤੈਨੂੰ ਕੰਮ ਕਰਨ ਦੀ ਜ਼ਰੂਰਤ ਨਹੀਂ ਹੈ। ਮੈਂ ਤੇਰੀ ਕਿਸਮਤ 'ਚ ਤੇਰੇ ਨਾਲ ਖੁਸ਼ ਹਾਂ ਅਤੇ ਇਸ ਨੂੰ ਮੈਂ ਤੇਰੇ ਨਾਲ ਵੰਡਾਂਗੀ ਵੀ। ਕਿਰਪਾ ਕਰਕੇ ਆਪਣੇ ਵੱਡੇ ਬਟੂਏ 'ਚੋਂ ਦੋ ਸਧਾਰਨ ਸਿੱਕੇ ਕੱਢੋ ਅਤੇ ਉਹਨਾਂ ਨੂੰ ਮੈਨੂੰ ਦੇ ਦਿਓ। ਜਦੋਂ ਤੱਕ ਰਾਤ ਨੂੰ ਸੱਜਣ ਪੁਰਸ਼ ਦੇ ਕੋਲ ਇੱਥੇ ਭੋਜਨ ਖ਼ਤਮ ਨਾ ਹੋ ਜਾਵੇ, ਤੂੰ ਉਹਨਾਂ ਨੂੰ ਖੁਆਏਂਗਾ ਨਹੀਂ, ਕਿਉਂਕਿ ਉਹ ਤੇਰੇ ਤੱਕ ਵਾਪਸ ਆ ਜਾਵੇਗਾ।" "ਜੇ ਮੇਰੇ ਕੋਲ ਦੋ ਸਿੱਕੇ ਹੁੰਦੇ," ਬਸ਼ੀਰ ਨੇ ਦੁੱਖ ਨਾਲ ਕਿਹਾ, "ਤਾਂ ਮੈਂ ਉਹਨਾਂ ਨੂੰ ਕਿਸੇ ਨੂੰ ਵੀ ਨਹੀਂ ਦਿੰਦਾ। ਤੈਨੂੰ ਵੀ ਨਹੀਂ, ਮੇਰੇ ਪਿਆਰੇ ਦੋਸਤ, ਕਿਉਂਕਿ ਉਹ ਮੇਰੀ ਪੂਰੀ ਸੰਪਤੀ ਹੁੰਦੇ।" "ਕੋਈ ਵੀ ਇਨਸਾਨ ਆਪਣੀ ਪੂਰੀ ਸੰਪਤੀ ਕਿਸੇ ਨੂੰ ਨਹੀਂ ਦਿੰਦਾ, ਆਪਣੇ ਸਭ ਤੋਂ ਵਧੀਆ ਦੋਸਤ ਨੂੰ ਵੀ ਨਹੀਂ।" "ਕੀ?" ਕੋਬੀ ਨੇ ਹੈਰਾਨੀ ਨਾਲ ਕਿਹਾ, "ਤੇਰੇ ਪਰਸ 'ਚ ਇੱਕ ਸਿੱਕਾ ਵੀ ਨਹੀਂ ਹੈ, ਫਿਰ ਵੀ ਤੂੰ ਕੰਧ 'ਤੇ ਮੂਰਤੀ ਦੀ ਤਰ੍ਹਾਂ ਬੈਠਾ ਹੈਂ। ਤੂੰ ਰੱਥ ਦਾ ਕੰਮ ਪੂਰਾ ਕਿਉਂ ਨਹੀਂ ਕਰਦਾ? ਆਪਣੀ ਭੁੱਖ ਤੂੰ ਕਿਵੇਂ ਮਿਟਾ ਸਕੇਂਗਾ? ਇਹ ਤੇਰੇ ਵਰਗਾ ਵਰਤਾਓ ਨਹੀਂ ਹੈ, ਦੋਸਤ। ਤੇਰੀ ਅੰਤਰਹੀਨ ਊਰਜਾ ਕਿੱਥੇ ਹੈ? ਕੀ ਤੈਨੂੰ ਕੋਈ ਚੀਜ਼ ਪਰੇਸ਼ਾਨ ਕਰ ਰਹੀ ਹੈ? ਕੀ ਭਗਵਾਨ ਨੇ ਤੇਰੇ ਲਈ ਸਮੱਸਿਆਵਾਂ ਖੜ੍ਹੀਆਂ ਕੀਤੀਆਂ ਹਨ?" "ਭਗਵਾਨ ਦੀ ਦਿੱਤੀ ਹੋਈ ਦਿੱਕਤ ਹੀ ਹੋਣੀ ਚਾਹੀਦੀ ਹੈ," ਬਸ਼ੀਰ ਨੇ ਸਵੀਕਾਰ ਕੀਤਾ। "ਇਹ ਇੱਕ ਸੁਪਨੇ ਤੋਂ ਸ਼ੁਰੂ ਹੋਇਆ, ਇੱਕ ਅਜਿਹੇ ਬੇਮਤਲਬ ਦੇ ਸੁਪਨੇ ਤੋਂ ਜਿਸ 'ਚ ਮੈਂ ਸੋਚਿਆ ਕਿ ਮੈਂ ਇੱਕ ਪੈਸੇ ਵਾਲਾ ਆਦਮੀ ਹਾਂ। ਮੇਰੇ ਬੈਲਟ ਨਾਲ ਇੱਕ ਭਾਰੀ ਬਟੂਆ ਲਟਕਿਆ ਹੋਇਆ ਸੀ, ਜਿਸ 'ਚ ਸਿੱਕੇ ਭਰੇ ਹੋਏ ਸਨ। ਉਸ ਦੇ ਸਿੱਕੇ ਸਨ ਜਿਨ੍ਹਾਂ ਨੂੰ ਮੈਂ ਭਿਖਾਰੀਆਂ ਨੂੰ ਉਧਾਰ ਦੇ ਰਿਹਾ ਸੀ। ਉਸ 'ਚ ਚਾਂਦੀ ਦੇ ਸਿੱਕੇ ਸਨ ਜਿਨ੍ਹਾਂ ਨਾਲ ਮੈਂ ਆਪਣੀ ਪਤਨੀ ਅਤੇ ਆਪਣਿਆਂ ਲਈ ਮਨਚਾਹੀਆਂ ਚੀਜ਼ਾਂ ਖਰੀਦ ਰਿਹਾ ਸੀ। ਉਸ 'ਚ ਸੋਨੇ ਦੇ ਸਿੱਕੇ ਸਨ ਜੋ ਮੈਂ ਸੁਰੱਖਿਅਤ ਭਵਿੱਖ ਦੇ ਅਹਿਸਾਸ ਕਰਾਉਂਦੇ ਸਨ ਅਤੇ ਚਾਂਦੀ ਨੂੰ ਖਰਚ ਕਰਨ ਲਈ ਹਿੰਮਤ ਦਿੰਦੇ ਸਨ। ਸੰਤੁਸ਼ਟੀ ਦਾ ਇੱਕ ਅਹਿਸਾਸ ਮੇਰੇ ਅੰਦਰ ਸੀ। ਤੂੰ ਮੈਨੂੰ ਇੱਕ ਮਿਹਨਤੀ ਦੋਸਤ ਦੇ ਰੂਪ ਵਿੱਚ ਨਹੀਂ ਜਾਣਦਾ ਹੁੰਦਾ। ਨਾ ਹੀ ਮੇਰੀ ਪਤਨੀ ਮੈਨੂੰ ਇਸ ਤਰ੍ਹਾਂ ਜਾਣਦੀ ਜੇ ਉਸਦਾ ਚਿਹਰਾ ਝੁਰੜੀਆਂ ਤੋਂ ਆਜ਼ਾਦ ਅਤੇ ਖੁਸ਼ੀ ਨਾਲ ਚਮਕ ਰਿਹਾ ਹੁੰਦਾ। ਉਹ ਫਿਰ ਵੀ ਆਪਣੀ ਨਵੀਂ ਵਿਵਾਹਿਤ ਜ਼ਿੰਦਗੀ ਦੀ ਮੁਸਕਰਾਉਂਦੀ ਲੜਕੀ ਹੁੰਦੀ। ਸੱਚਮੁੱਚ ਇੱਕ ਸੋਹਣਾ ਸੁਪਨਾ ਸੀ, ਕੋਬੀ ਨੇ ਕਿਹਾ, ਪਰ ਅਜਿਹੇ ਖੁਸ਼ੀ ਨਾਲ ਭਰੇ ਅਹਿਸਾਸਾਂ ਨੇ ਤੈਨੂੰ ਕੰਧ 'ਤੇ ਬੈਠੀ ਉਦਾਸ ਮੂਰਤੀ ਦੇ ਰੂਪ ਵਿੱਚ ਕਿਵੇਂ ਬਦਲ ਦਿੱਤਾ? ਸੱਚਮੁੱਚ ਕਿਉਂ? ਕਿਉਂਕਿ ਜਦੋਂ ਮੈਂ ਉੱਠਿਆ ਅਤੇ ਮੈਂ ਦੇਖਿਆ ਕਿ ਮੇਰਾ ਪਰਸ ਕਿੰਨਾ ਖਾਲੀ ਹੈ, ਵਿਦਰੋਹ ਦੀ ਇੱਕ ਭਾਵਨਾ ਮੇਰੇ ਸਰੀਰ 'ਚ ਦੌੜ ਗਈ। ਇਸ ਬਾਰੇ ਤਾਂ 'ਚ ਗੱਲ ਕਰਦੇ ਹਾਂ ਕਿਉਂਕਿ ਜਿਵੇਂ ਜਹਾਜ਼ੀ ਕਹਿੰਦੇ ਹਨ, ਅਸੀਂ ਦੋਵੇਂ ਇੱਕ ਹੀ ਕਿਸ਼ਤੀ ਦਾ ਸਵਾਰ ਹਾਂ। ਛੋਟੀ ਉਮਰ 'ਚ ਅਸੀਂ ਪੁਜਾਰੀਆਂ ਦੇ ਕੋਲ ਗਿਆਨ ਪ੍ਰਾਪਤ ਕਰਨ ਗਏ। ਵੱਡਾ ਹੋਣ 'ਤੇ ਵੀ ਅਸੀਂ ਵਧੀਆ ਦੋਸਤ ਬਣਾ ਰਹੇ। ਅਸੀਂ ਆਪਣੀ ਤਰ੍ਹਾਂ ਦੇ ਸੰਤੁਸ਼ਟ ਲੋਕ ਰਹੇ ਹਾਂ। ਅਸੀਂ ਲੰਮੇ ਸਮੇਂ ਤੱਕ ਕੰਮ ਕਰਕੇ ਆਪਣੀ ਆਮਦਨੀ ਖਰਚ ਕਰਕੇ ਖੁਸ਼ੀਆਂ ਪ੍ਰਾਪਤ ਕੀਤੀਆਂ ਹਨ। ਅਸੀਂ ਪਿਛਲੇ ਸਾਲਾਂ ਤੋਂ ਇੰਨੇ ਸਿੱਕੇ ਕਮਾਏ ਹਨ, ਪਰ ਅਸੀਂ ਉਹਨਾਂ ਖੁਸ਼ੀਆਂ ਨੂੰ ਨਹੀਂ ਉਹਨਾਂ ਖੁਸ਼ੀਆਂ ਨੂੰ ਨਹੀਂ ਜਾਣਦੇ ਜੋ ਪੈਸਿਆਂ ਨਾਲ ਆਉਂਦੀਆਂ ਹਨ। ਸਾਨੂੰ ਸਿਰਫ਼ ਉਹਨਾਂ ਦੇ ਸੁਪਨੇ ਆਉਂਦੇ ਹਨ। ਵਾਹ, ਕੀ ਅਸੀਂ ਮੂਰਖ ਭੇਡਾਂ ਤੋਂ ਜ਼ਿਆਦਾ ਕੁਝ ਹਾਂ? ਅਸੀਂ ਦੁਨੀਆ ਦੇ ਸਭ ਤੋਂ ਅਮੀਰ ਸ਼ਹਿਰ 'ਚ ਰਹਿੰਦੇ ਹਾਂ। ਵਪਾਰੀ ਕਹਿੰਦੇ ਹਨ ਕਿ ਕਿਸੇ ਦੇ ਕੋਲ ਵੀ ਸਾਡੇ ਕੋਲ ਸਾਡੇ ਜਿੰਨਾ ਪੈਸਾ ਨਹੀਂ ਹੈ। ਸਾਡੇ ਆਲੇ-ਦੁਆਲੇ ਇੰਨਾ ਪੈਸਾ ਹੈ, ਪਰ ਇਹ ਸਾਡੇ ਲਈ ਨਹੀਂ ਹੈ। ਅੱਧੀ ਜ਼ਿੰਦਗੀ ਦੀ ਮਿਹਨਤ ਤੋਂ ਬਾਅਦ ਵੀ, ਮੇਰੇ ਵਧੀਆ ਦੋਸਤ, ਮੇਰੇ ਕੋਲ ਇੱਕ ਖਾਲੀ ਬਟੂਆ ਹੈ ਅਤੇ ਤੂੰ ਮੈਨੂੰ ਕਿਹਾ, ਕਿਰਪਾ ਕਰਕੇ ਆਪਣੇ ਵੱਡੇ ਬਟੂਏ 'ਚੋਂ ਦੋ ਸਧਾਰਨ ਸਿੱਕੇ ਕੱਢੋ ਅਤੇ ਉਹਨਾਂ ਨੂੰ ਮੈਨੂੰ ਦੇ ਦਿਓ, ਜਦੋਂ ਤੱਕ ਰਾਤ ਨੂੰ ਸੱਜਣ ਪੁਰਸ਼ ਦੇ ਕੋਲ ਭੋਜਨ ਖ਼ਤਮ ਨਾ ਹੋ ਜਾਵੇ। ਨਹੀਂ, ਮੈਂ ਮੰਨਦਾ ਹਾਂ, ਮੇਰਾ ਪਰਸ ਤੇਰੇ ਜਿੰਨਾ ਖਾਲੀ ਹੈ। ਮਾਮਲਾ ਕੀ ਹੈ? ਅਸੀਂ ਸੋਨਾ ਅਤੇ ਚਾਂਦੀ ਕਿਉਂ ਨਹੀਂ ਕਮਾ ਸਕਦੇ ਜੋ ਖਾਣਾ ਅਸੀਂ ਕੱਪੜਿਆਂ ਤੋਂ ਜ਼ਿਆਦਾ ਦੇ ਸਕੇ? ਇਹ ਵੀ ਸੋਚੋ ਕਿ ਕਿਉਂਕਿ ਸਾਡੇ ਬੇਟੇ, ਬਸ਼ੀਰ ਨੇ ਅੱਗੇ ਕਿਹਾ, ਉਹ ਵੀ ਸਾਡੇ ਕਰਮਾਂ 'ਤੇ ਨਹੀਂ ਤੁਰ ਰਹੇ ਹਨ। ਕੀ ਉਹਨਾਂ ਨੇ ਵੀ ਪਰਿਵਾਰ ਨੂੰ ਅਤੇ ਉਹਨਾਂ ਦੇ ਬੇਟਿਆਂ ਅਤੇ ਉਹਨਾਂ ਦੇ ਪਰਿਵਾਰ ਨੂੰ ਪੂਰੀ ਜ਼ਿੰਦਗੀ ਇਸ ਤਰ੍ਹਾਂ ਬੱਕਰੀ ਦੇ ਦੁੱਧ ਅਤੇ ਦਲੀਏ 'ਤੇ ਬਿਤਾਉਣੀ ਪਵੇਗੀ? ਚਾਹੇ ਹੀ ਉਹਨਾਂ।
ਦੇ ਚਾਰੇ ਪਾਸੇ ਸੋਨੇ ਦੇ ਖ਼ਜ਼ਾਨੇ ਭਰੇ ਹੋਣ। "ਅਰਦਸ਼ੀਰ, ਸਾਡੀ ਦੋਸਤੀ ਦੇ ਇੰਨੇ ਸਾਲਾਂ 'ਚ ਕਦੇ ਵੀ ਤੂੰ ਅਜਿਹੀ ਗੱਲ ਨਹੀਂ ਕੀਤੀ।" ਕੋਬੀ ਚਕਰਾ ਗਿਆ। "ਇੰਨੇ ਸਾਲਾਂ 'ਚ ਮੈਂ ਕਦੇ ਇਸ ਤਰ੍ਹਾਂ ਨਹੀਂ ਸੋਚਿਆ। ਸਵੇਰ ਤੋਂ ਲੈ ਕੇ ਰਾਤ ਤੱਕ ਮੈਂ ਆਪਣੇ ਰੱਥਾਂ 'ਤੇ ਓਨੀ ਮਿਹਨਤ ਕੀਤੀ ਜਿੰਨੀ ਕੋਈ ਇਨਸਾਨ ਕਰ ਸਕਦਾ ਹੈ, ਅੰਦਰ ਹੀ ਅੰਦਰ ਉਮੀਦ ਕਰਦੇ ਹੋਏ ਕਿ ਪਰਮਾਤਮਾ ਮੇਰੇ ਵਧੀਆ ਕੰਮਾਂ ਨੂੰ ਦੇਖੇਗਾ ਅਤੇ ਮੇਰੇ 'ਤੇ ਖੁਸ਼ੀ ਬਰਸਾਏਗਾ। ਪਰ ਅਜਿਹਾ ਨਹੀਂ ਹੋਇਆ। ਹੁਣ ਲੱਗਦਾ ਹੈ ਕਿ ਹੈ ਅਜਿਹਾ ਕਦੇ ਨਹੀਂ ਹੋਣਾ। ਇਸ ਲਈ ਮੇਰੇ ਦਿਲ ਉਦਾਸ ਹੈ। ਮੇਰਾ ਦਿਲ ਉਦਾਸ ਹੈ। ਮੈਂ ਇੱਕ ਪੈਸੇ ਵਾਲਾ ਆਦਮੀ ਬਣਨਾ ਚਾਹੁੰਦਾ ਹਾਂ। ਮੈਂ ਜ਼ਮੀਨ ਅਤੇ ਪਸ਼ੂਆਂ ਦਾ ਮਾਲਕ ਬਣਨਾ ਚਾਹੁੰਦਾ ਹਾਂ। ਮੈਂ ਵਧੀਆ ਕੱਪੜੇ ਅਤੇ ਬਟੂਏ 'ਤੇ ਸਿੱਕੇ ਰੱਖਣਾ ਚਾਹੁੰਦਾ ਹਾਂ। ਮੈਂ ਆਪਣੀ ਸਾਰੀ ਤਾਕਤ ਨਾਲ ਇਹਨਾਂ ਚੀਜ਼ਾਂ ਦੇ ਲਈ ਕੰਮ ਕਰਨਾ ਚਾਹੁੰਦਾ ਹਾਂ, ਆਪਣੀ ਪੂਰੀ ਕੁਸ਼ਲਤਾ ਦੇ ਨਾਲ, ਆਪਣੀ ਸਾਰੀ ਬੁੱਧੀ ਦੇ ਨਾਲ, ਪਰ ਮੈਂ ਚਾਹੁੰਦਾ ਹਾਂ ਕਿ ਮੈਨੂੰ ਮੇਰੀ ਮਿਹਨਤ ਦਾ ਇਨਾਮ ਮਿਲੇ। ਸਾਡੇ ਨਾਲ ਮਸਲਾ ਮਾਮਲਾ ਕੀ ਹੈ? ਮੈਂ ਫਿਰ ਵੀ ਪੁੱਛਦਾ ਹਾਂ, ਅਸੀਂ ਉਹਨਾਂ ਲੋਕਾਂ ਦੀ ਤਰ੍ਹਾਂ ਵਧੀਆ ਚੀਜ਼ਾਂ ਦਾ ਆਨੰਦ ਕਿਉਂ ਨਹੀਂ ਚੁੱਕ ਸਕਦੇ ਜਿਨ੍ਹਾਂ ਦੇ ਕੋਲ ਉਹਨਾਂ ਇਹਨਾਂ ਨੂੰ ਖਰੀਦਣ ਦੇ ਲਈ ਲਈ ਸੋਨਾ ਹੈ? "ਜੇ ਮੈਨੂੰ ਇਸ ਦਾ ਉੱਤਰ ਪਤਾ ਹੁੰਦਾ," ਕੋਬੀ ਨੇ ਉੱਤਰ ਦਿੱਤਾ, "ਤਾਂ ਮੈਂ ਵੀ ਤੇਰੀ ਤਰ੍ਹਾਂ ਹੀ ਸੰਤੁਸ਼ਟ ਹੁੰਦਾ। ਸੰਗੀਤ ਨਾਲ ਮੇਰੀ ਕਮਾਈ ਜਾ ਚੁੱਕੀ ਹੈ। ਹਮੇਸ਼ਾ ਮੈਨੂੰ ਇਸ ਤਰ੍ਹਾਂ ਨਾਲ ਪਲੈਨ ਬਣਾਉਣਾ ਪੈਂਦਾ ਹੈ ਕਿ ਮੇਰਾ ਪਰਿਵਾਰ ਭੁੱਖਾ ਨਾ ਰਹਿ ਜਾਵੇ। ਨਾਲ ਹੀ ਮੇਰੇ ਸੀਨੇ ਨਾਲ ਹੀ ਮੇਰੇ ਸੀਨੇ 'ਚ ਇੱਕ ਅਜਿਹੇ ਵੱਡੇ ਸੰਗੀਤਕ ਯੰਤਰ ਦੇ ਲਈ ਗਹਿਰੀ ਇੱਛਾ ਸੀ, ਜਿਸ ਨਾਲ ਮੈਂ ਅਜਿਹਾ ਸੰਗੀਤ ਪੈਦਾ ਕਰ ਸਕਾਂ ਜੋ ਮੇਰੇ ਮਨ ਦੀ ਗਹਿਰਾਈ 'ਚੋਂ ਆਵੇ। ਇਸ ਤਰ੍ਹਾਂ ਦੇ ਯੰਤਰ ਨਾਲ ਮੈਂ ਸੰਗੀਤ ਬਣਾ ਸਕਦਾ ਹਾਂ ਜੋ ਰਾਜੇ ਨੇ ਕਦੇ ਨਾ ਸੁਣਿਆ ਹੋਵੇ। ਤੇਰੇ ਕੋਲ ਅਜਿਹਾ ਸੰਗੀਤਕ ਯੰਤਰ ਹੋਣਾ ਚਾਹੀਦਾ ਹੈ। ਸਾਰੇ ਬੇਬੀਲੋਨ 'ਚ ਕੋਈ ਵੀ ਇਨਸਾਨ ਇੰਨਾ ਮਿੱਠਾ ਨਹੀਂ ਗਾ ਸਕਦਾ, ਇੰਨਾ ਮਿੱਠਾ ਨਹੀਂ ਗਾ ਸਕਦਾ, ਜਿਸ ਨਾਲ ਸਿਰਫ਼ ਰਾਜਾ ਹੀ ਨਹੀਂ ਬਲਕਿ ਦੇਵਤੇ ਵੀ ਖੁਸ਼ ਹੋ ਜਾਣ। ਪਰ ਤੂੰ ਅਜਿਹਾ ਕਿਵੇਂ ਕਰ ਸਕਦਾ ਹੈਂ, ਜਦੋਂ ਅਸੀਂ ਦੋਵੇਂ ਰਾਜੇ ਦੇ ਗੁਲਾਮ ਦੀ ਤਰ੍ਹਾਂ ਗਰੀਬ ਹਾਂ? ਘੰਟੀ ਨੂੰ ਸੁਣੋ, ਦੇਖੋ ਉਹ ਇੱਥੇ ਆ ਰਹੇ ਹਨ।" ਉਸ ਨੇ ਅੱਧ-ਨੰਗੇ ਪਸੀਨੇ ਨਾਲ ਤਰਬੱਤਾ ਪਾਣੀ ਢੋਂਦੇ ਲੋਕਾਂ ਦੀ ਕਤਾਰ ਵੱਲ ਇਸ਼ਾਰਾ ਕੀਤਾ, ਜੋ ਨਦੀ ਤੋਂ ਪਤਲੀ ਸੜਕ ਵੱਲ ਜਾ ਰਹੇ ਹਨ। ਮਾਰਚ ਕਰਨ ਵਾਲੇ ਉਹ ਪੰਜ ਸਨ। ਹਰ ਇੱਕ ਦੇ ਉੱਪਰ ਬੱਕਰੀ ਦੇ ਖੱਲ ਦੇ ਭਾਰੀ ਥੈਲੇ 'ਚ ਪਾਣੀ ਸੀ। ਇੱਕ ਵਧੀਆ ਕੱਦ ਵਾਲਾ ਆਦਮੀ ਉਹਨਾਂ ਲੋਕਾਂ ਦੀ ਅਗਵਾਈ ਕਰ ਰਿਹਾ ਸੀ। ਕੋਬੀ ਨੇ ਘੰਟੀ ਵਾਲੇ ਇਨਸਾਨ ਵੱਲ ਇਸ਼ਾਰਾ ਕੀਤਾ, ਜੋ ਬਿਨਾਂ ਕਿਸੇ ਬੋਝ ਦੇ ਅੱਗੇ ਵਧ ਰਿਹਾ ਸੀ। ਆਪਣੇ ਦੇਸ਼ ਦਾ ਇੱਕ ਸ਼ਕਤੀਸ਼ਾਲੀ ਆਦਮੀ ਹੈ, ਇਹ ਸਾਫ਼ ਦਿਖਾਈ ਦਿੰਦਾ ਹੈ। ਇਸ ਕਤਾਰ 'ਚ ਕਈ ਵਧੀਆ ਕੱਦ ਵਾਲੇ ਲੋਕ ਸਨ। ਉਹ ਲਾਈਨ 'ਚ ਕਈ ਵਧੀਆ ਕੱਦ ਵਾਲੇ ਲੋਕ ਸਨ, ਬਰਸੀਸ ਨੇ ਸਵੀਕਾਰ ਕੀਤਾ। ਸਾਡੀ ਤਰ੍ਹਾਂ ਵਧੀਆ ਲੋਕ ਹਨ। ਲੰਮੇ ਗੋਰੇ ਲੋਕ ਜੋ ਉੱਤਰ 'ਚ ਹਨ। ਦੱਖਣ 'ਚ ਹੱਸਦੇ ਹੋਏ ਕਾਲੇ ਲੋਕ ਹਨ। ਆਸੇ-ਪਾਸੇ ਦੇ ਦੇਸ਼ 'ਚ ਛੋਟੇ ਭੂਰੇ ਲੋਕ ਹਨ। ਸਾਰੇ ਇਕੱਠੇ ਨਦੀ 'ਚੋਂ ਬਗੀਚਿਆਂ ਵੱਲ ਜਾ ਰਹੇ ਹਨ, ਅੱਗੇ-ਪਿੱਛੇ, ਹਰ ਰੋਜ਼, ਹਰ ਸਾਲ। ਇਹਨਾਂ ਦੇ ਕੋਲ ਸਾਹਮਣੇ ਦੇਖਣ ਲਈ ਖੁਸ਼ੀ ਨਹੀਂ ਹੈ। ਟੈਂਕਾਂ ਦੇ ਬਿਸਤਰੇ 'ਤੇ ਸੌਂਦੇ ਹਨ, ਖਾਣ ਦੇ ਲਈ ਮੋਟਾ ਦਲੀਆ ਹੈ। ਇਹਨਾਂ ਵਿਚਾਰੇ ਲੋਕਾਂ 'ਤੇ ਤਰਸ ਆ ਜਾਂਦਾ ਹੈ, ਕੋਬੀ। ਉਸ 'ਤੇ ਮੈਨੂੰ ਵੀ ਤਰਸ ਆਉਂਦਾ ਹੈ। ਉਸ 'ਤੇ ਮੈਨੂੰ ਵੀ ਤਰਸ ਆਉਂਦਾ। ਤਾਂ ਵੀ ਮੈਨੂੰ ਦਿਖਾਈ ਦਿੰਦਾ ਹੈ ਕਿ ਸਾਡੀ ਹਾਲਤ ਇਹਨਾਂ ਤੋਂ ਵੀ ਜ਼ਿਆਦਾ ਵਧੀਆ ਨਹੀਂ ਹੈ, ਜਦੋਂ ਕਿ ਅਸੀਂ ਆਪਣੇ ਆਪ ਨੂੰ ਆਜ਼ਾਦ ਕਹਿੰਦੇ ਹਾਂ। ਇਹ ਸੱਚ ਹੈ, ਕੋਬੀ, ਚਾਹੇ ਸੁਣਨ 'ਚ ਇੰਨਾ ਬੁਰਾ ਲੱਗੇ। ਅਸੀਂ ਹਰ ਸਾਲ ਇਸ ਤਰ੍ਹਾਂ ਦੇ ਗੁਲਾਮਾਂ ਵਾਲੀ ਜ਼ਿੰਦਗੀ ਨਹੀਂ ਜਿਊਣਾ ਚਾਹੁੰਦੇ। ਕੰਮ, ਕੰਮ, ਬੱਸ ਕੰਮ, ਪਰ ਕਿਤੇ ਪਹੁੰਚ ਨਹੀਂ ਰਹੇ। ਕੀ ਅਸੀਂ ਨਹੀਂ ਸਿੱਖ ਸਕਦੇ ਕਿ ਕਿਵੇਂ ਇਹਨਾਂ ਦੀ ਤਰ੍ਹਾਂ ਸੋਨਾ ਪ੍ਰਾਪਤ ਕਰੀਏ? ਕੋਬੀ ਨੇ ਪੁੱਛਿਆ। ਸ਼ਾਇਦ ਅਸੀਂ ਉਹਨਾਂ ਲੋਕਾਂ ਤੋਂ ਕੋਈ ਰਹੱਸ ਸਿੱਖ ਸਕੀਏ, ਜਿਨ੍ਹਾਂ ਨੂੰ ਪਤਾ ਹੈ, ਬਰਸੀਸ ਨੇ ਸੋਚ ਕੇ ਉੱਤਰ ਦਿੱਤਾ। ਅੱਜ ਦੇ ਦਿਨ, ਕੋਬੀ ਨੇ ਸਲਾਹ ਦਿੱਤੀ, ਮੈਂ ਆਪਣੇ ਪੁਰਾਣੇ ਦੋਸਤ ਅਰਕਦ ਨੂੰ ਮਿਲਿਆ, ਜੋ ਆਪਣੇ ਸੋਨੇ ਦੇ ਰੱਥ 'ਚ ਜਾ ਰਿਹਾ ਸੀ। ਮੈਂ ਕਿਹਾ ਕਿ ਉਸ ਨੇ ਮੈਨੂੰ ਵੈਸੇ ਅਣਦੇਖਿਆ ਨਹੀਂ ਕੀਤਾ, ਜਿਵੇਂ ਕਰਨਾ ਬਹੁਤ ਲੋਕ ਆਪਣਾ ਅਧਿਕਾਰ ਸਮਝਦੇ ਹਨ। ਬਦਲੇ 'ਚ ਉਸ ਨੇ ਆਪਣਾ ਹੱਥ ਹਿਲਾਇਆ ਤਾਂ ਕਿ ਸਾਰੇ ਦੇਖਣ ਵਾਲੇ ਲੋਕ ਉਸ ਨੂੰ ਸੰਗੀਤਕਾਰ ਕੋਬੀ ਨੂੰ ਸੰਬੋਧਿਤ ਕਰਦੇ ਅਤੇ ਉਸ ਦੇ ਵੱਲ ਦੋਸਤੀ ਭਰੀ ਮੁਸਕਾਨ ਦਿੰਦੇ ਹੋਏ ਦੇਖਣ। ਉਸ ਨੂੰ ਬੇਬੀਲੋਨ ਦਾ ਸਭ ਤੋਂ ਅਮੀਰ ਆਦਮੀ ਮੰਨਿਆ ਜਾਂਦਾ ਹੈ, ਬਰਸੀਸ ਨੇ ਸੋਚਿਆ। ਉਹ ਇੰਨਾ ਅਮੀਰ ਹੈ ਕਿ ਰਾਜੇ ਵੀ ਉਸ ਤੋਂ ਖ਼ਜ਼ਾਨੇ ਲਈ ਮਦਦ ਲੈਂਦੇ ਹਨ। ਕੋਬੀ ਨੇ ਕਿਹਾ। ਇੰਨਾ ਅਮੀਰ? ਬਰਸੀਸ ਨੇ ਕਿਹਾ, ਮੈਨੂੰ ਡਰ ਲੱਗਦਾ ਹੈ ਕਿ ਕਿਤੇ ਮੈਂ ਆਪਣੇ ਹੱਥ ਉਸ ਦੇ ਮੋਟੇ ਬਟੂਏ 'ਚ ਨਾ ਪਾ ਦੇਵਾਂ। ਬਕਵਾਸ, ਕੋਬੀ ਨੇ ਫਟਕਾਰਦਿਆਂ, ਇੱਕ ਇਨਸਾਨ ਦੀ ਸੰਪਤੀ ਉਸ ਦੇ ਬਟੂਏ 'ਚ ਨਹੀਂ ਹੁੰਦੀ। ਇੱਕ ਮੋਟਾ ਬਟੂਆ ਤੁਰੰਤ ਖਾਲੀ ਹੋ ਜਾਂਦਾ ਹੈ ਜੇ ਉਸ ਨੂੰ ਭਰਨ ਦੇ ਲਈ ਸੋਨੇ ਦੀ ਧਾਰਾ ਨਾ ਹੋਵੇ। ਅਰਕਦ ਦੇ ਕੋਲ ਆਮਦਨੀ ਹੈ, ਜੋ ਉਸ ਨੂੰ ਲਗਾਤਾਰ ਭਰਦੀ ਰਹਿੰਦੀ ਹੈ, ਚਾਹੇ ਉਹ ਕਿੰਨਾ ਵੀ ਖ਼ਰਚ ਕਿਉਂ ਨਾ ਕਰੇ। ਆਮਦਨੀ, ਇਹੀ ਉਹ ਚੀਜ਼ ਹੈ, ਬਰਸੀਸ ਨੇ ਕਿਹਾ। ਕਾਸ਼ ਮੇਰੇ ਕੋਲ ਆਮਦਨੀ ਦਾ ਇੱਕ ਅਜਿਹਾ ਸਰੋਤ ਹੁੰਦਾ ਜੋ ਮੇਰੇ ਬਟੂਏ ਨੂੰ ਭਰਦਾ ਰਹਿੰਦਾ, ਭਾਵੇਂ ਮੈਂ ਕੰਧ 'ਤੇ ਬੈਠਾ ਜਾਂ ਦੂਰ ਦੇਸ਼ਾਂ ਦੀਆਂ ਯਾਤਰਾਵਾਂ ਕਰਾਂ। ਅਰਕਦ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਕਿਵੇਂ ਇੱਕ ਆਦਮੀ ਆਪਣੇ ਲਈ ਆਮਦਨੀ ਬਣਵਾ ਸਕਦਾ ਹੈ। ਕੀ ਤੈਨੂੰ ਲੱਗਦਾ ਹੈ ਕਿ ਉਹ ਇਹ ਤਰੀਕਾ ਮੇਰੇ ਵਰਗੇ ਹੌਲੇ ਦਿਲ ਵਾਲੇ ਨੂੰ ਹੀ ਸਮਝਾ ਸਕਦਾ ਹੈ? ਮੈਨੂੰ ਲੱਗਦਾ ਹੈ ਕਿ ਉਸ ਨੇ ਇਹ ਤਰੀਕਾ ਆਪਣੇ ਬੇਟੇ ਨੋਮਾਇਸ ਨੂੰ ਸਿਖਾਇਆ, ਕੋਬੀ ਨੇ ਉੱਤਰ ਦਿੱਤਾ, ਕਿ ਉਹ ਨੀਨੇਵਾਹ ਦੇ ਕੋਲ ਨਹੀਂ ਗਿਆ। ਜਿਵੇਂ ਇਹ ਦੱਸਿਆ ਜਾਂਦਾ ਹੈ ਕਿ ਉਹ ਆਪਣੇ ਪਿਤਾ ਦੀ ਸਹਾਇਤਾ ਤੋਂ ਬਿਨਾਂ ਸ਼ਹਿਰ ਦਾ ਸਭ ਤੋਂ ਅਮੀਰ ਆਦਮੀ ਬਣ ਗਿਆ। ਕੋਬੀ, ਤੇਰੀ ਗੱਲ 'ਚੋਂ ਮੈਨੂੰ ਇੱਕ ਦੁਰਲੱਭ ਵਿਚਾਰ ਮਿਲਿਆ ਹੈ। ਬਰਸੀਸ ਦੀਆਂ ਅੱਖਾਂ 'ਚ ਇੱਕ ਚਮਕ ਆ ਗਈ। ਇੱਕ ਵਧੀਆ ਦੋਸਤ ਤੋਂ ਸਲਾਹ ਲੈਣ ਨਾਲ ਕੁਝ ਖ਼ਰਚ ਨਹੀਂ ਹੁੰਦਾ ਅਤੇ ਅਰਕਦ ਤਾਂ ਵੈਸੇ ਵੀ ਵਧੀਆ ਦੋਸਤ ਹੈ। ਮੰਨਿਆ ਕਿ ਸਾਡਾ ਬਟੂਆ ਇੱਕ ਗਿੱਧ ਦੇ ਆਲ੍ਹਣੇ ਦੀ ਤਰ੍ਹਾਂ ਗਿਰਦ ਦੇ ਆਲ੍ਹਣੇ ਦੀ ਤਰ੍ਹਾਂ ਖਾਲੀ ਹੈ। ਪਰ ਸਾਨੂੰ ਇਸ ਨਾਲ ਪਰੇਸ਼ਾਨ ਨਹੀਂ ਹੋਣਾ ਚਾਹੀਦਾ। ਅਸੀਂ ਇਸ ਸੁੰਪਨ ਥਾਂ 'ਤੇ ਬਿਨਾਂ ਸੋਨੇ ਤੋਂ ਥੱਕ ਗਏ ਹਾਂ। ਹੁਣ ਅਸੀਂ ਪੈਸੇ ਵਾਲੇ ਆਦਮੀ ਬਣਨਾ ਹੈ। ਆਓ ਅਰਕਦ ਦੇ ਕੋਲ ਜਾਂਦੇ ਹਾਂ ਅਤੇ ਪੁੱਛਦੇ ਹਾਂ ਕਿ ਅਸੀਂ ਵੀ ਆਪਣੇ ਲਈ ਕਿਵੇਂ ਕਮਾ ਸਕਦੇ ਹਾਂ। ਬਰਸੀਸ ਨੂੰ ਸੱਚੀ ਪ੍ਰੇਰਨਾ ਨਾਲ ਕਿਹਾ, "ਤੂੰ ਮੇਰੇ ਦਿਮਾਗ 'ਚ ਇੱਕ ਵੀ ਸਮਝ ਲਿਆ ਹੈ, ਨਵੀਂ ਸਮਝ ਲਿਆਇਆ ਹੈ। ਤੂੰ ਮੈਨੂੰ ਅਹਿਸਾਸ ਦਿਵਾਇਆ ਹੈ ਕਿ ਅਸੀਂ ਹੁਣ ਤੱਕ ਪੈਸੇ ਕਿਉਂ ਨਹੀਂ ਕਮਾ ਸਕੇ। ਅਸੀਂ ਕਦੇ ਇਸ ਨੂੰ ਲੱਭਿਆ ਨਹੀਂ। ਤੂੰ ਬਹੁਤ ਹੌਸਲੇ ਨਾਲ ਬੇਬੀਲੋਨ ਦਾ ਸਭ ਤੋਂ ਮਜ਼ਬੂਤ ਰੱਥ ਬਣਾਏਂਗਾ ਬਣਾਏਂਗਾ। ਇਸ ਉਪਦੇਸ਼ ਨਾਲ ਤੂੰ ਸਭ ਤੋਂ ਵਧੀਆ ਕੋਸ਼ਿਸ਼ ਕੀਤੀ ਹੈ, ਇਸ ਲਈ ਇਸ ਕੰਮ 'ਚ ਤੂੰ ਸਫਲ ਹੋਇਆ। ਮੈਂ ਇੱਕ ਸਫਲ ਸੰਗੀਤਕਾਰ ਬਣਨ ਦੀ ਕੋਸ਼ਿਸ਼ ਕੀਤੀ ਅਤੇ ਇਸ ਤਰ੍ਹਾਂ ਕਾਰਨ ਮੈਂ ਸਫਲ ਹੋਇਆ। ਜਿਨ੍ਹਾਂ ਚੀਜ਼ਾਂ 'ਤੇ ਅਸੀਂ ਕੋਸ਼ਿਸ਼ ਕੀਤੀ, ਅਸੀਂ ਉਸ 'ਚ ਸਫਲ ਹੋਏ। ਦੇਵਤਾ ਸਾਨੂੰ ਅਜਿਹਾ ਕਰਨ ਦਿੰਦੇ ਰਹੇ। ਹੁਣ ਅੰਤ 'ਚ ਅਸੀਂ ਸੂਰਜ ਦੀ ਤਰ੍ਹਾਂ ਚਮਕੀਲੀ ਰੋਸ਼ਨੀ ਦੇਖਦੇ ਹਾਂ। ਉਸ ਨੇ ਸਾਨੂੰ ਸਿੱਖਣ ਦੀ ਦਿਸ਼ਾ ਦਿਖਾਈ ਹੈ ਤਾਂ ਕਿ ਅਸੀਂ ਹਰ ਤਰੱਕੀ ਕਰ ਸਕੀਏ। ਇਸ ਨਵੀਂ ਸਮਝ ਦੇ ਨਾਲ ਅਸੀਂ ਆਪਣੀ ਆਪਣੀਆਂ ਇੱਛਾਵਾਂ ਨੂੰ ਪੂਰਾ ਕਰਨ ਦੇ ਲਈ ਵਧੀਆ ਤਰੀਕੇ ਪਾਵਾਂਗੇ। ਅਰਕਦ ਦੇ ਕੋਲ ਅੱਜ ਹੀ ਜਾਂਦੇ ਹਾਂ, ਬਰਸੀਸ ਨੇ ਕਿਹਾ। ਨਾਲ ਹੀ ਆਪਣੀ ਬਚ ਅਸੀਂ ਬਚਪਨ ਦੇ ਆਪਣੇ ਦੋਸਤਾਂ ਤੋਂ ਵੀ ਪੁੱਛਦੇ ਹਾਂ, ਜਿਨ੍ਹਾਂ ਨੇ ਸਾਡੇ ਤੋਂ ਜ਼ਿਆਦਾ ਸਫਲਤਾ ਪ੍ਰਾਪਤ ਕੀਤੀਆਂ ਕੀਤੀ ਹੈ, ਤਾਂ ਕਿ ਉਹ ਵੀ ਇਸ ਗਿਆਨ ਨੂੰ ਪ੍ਰਾਪਤ ਕਰ ਸਕਣ। ਬਰਸੀਸ ਨੂੰ ਹਮੇਸ਼ਾ ਆਪਣੇ ਦੋਸਤਾਂ ਦੇ ਬਾਰੇ 'ਚ ਸੋਚਦਾ ਰਿਹਾ। ਅਸੀਂ ਇਸ ਤੇਰੇ ਤੇਰੇ ਇੰਨੇ ਦੋਸਤ ਹਾਂ, ਜਿਵੇਂ ਕਹਿ ਰਿਹਾ ਹੈ ਉਸੇ ਤਰ੍ਹਾਂ ਹੀ ਹੋਵੇਗਾ। ਅਸੀਂ ਅੱਜ ਹੀ ਜਾ ਕੇ ਉਹਨਾਂ ਨੂੰ ਨਾਲ ਲੈ ਚੱਲਾਂਗੇ। ਇਸੇ ਨਾਲ ਹੀ ਆਪਣਾ ਇੱਕ ਚੈਪਟਰ ਖਤਮ ਹੁੰਦਾ ਹੈ। ਅਤੇ ਜੇ ਤੁਹਾਨੂੰ ਇਹ ਵੀਡੀਓ ਕਹਾਣੀ ਵਧੀਆ ਲੱਗੀ ਹੋਵੇ, ਸੁਣੀ ਹੋਵੇ ਤੁਸੀਂ, ਤਾਂ ਕਹਾਣੀ ਵਧੀਆ ਲੱਗੀ ਹੋਵੇ ਤਾਂ ਸਪੋਰਟ ਜ਼ਰੂਰ ਕਰਿਓ ਜੀ, ਫੋਲੋ ਕਰ ਲਿਓ ਅਤੇ YouTube channel 'ਤੇ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।